ਪੰਜਾਬ ਦੀਆਂ 2017 ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਾਰੇ ਲੀਡਰਾਂ ਨੇ ਬੜੇ ਵੱਡੇ ਵੱਡੇ ਲਾਰੇ ਲਾਏ, ਸਾਰੀਆਂ ਸਿਆਸੀ ਪਾਰਟੀਆਂ ਨੇ ਵੱਡੇ ਵੱਡੇ ਵਾਅਦੇ ਕੀਤੇ, ਪਰ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਹੱਦ ਹੀ ਕਰ ਦਿੱਤੀ। ਉਹਨਾਂ ਹਰ ਵਰਗ ਨੂੰ ਖੁਸ਼ ਕਰਨ ਲਈ ਨਵੇਂ ਸਬਜ਼ ਬਾਗ ਵਿਖਾਏ। ਉਹਨਾਂ ਤਾਂ ਕਿਸਾਨਾਂ ਨੂੰ ਸਾਰੀ ਕਰਜ਼ ਮੁਆਫੀ, ਨੌਜਵਾਨਾਂ ਨੂੰ ਸਮਾਰਟਫੋਨ ਦੇਣ ਅਤੇ ਗਰੀਬਾਂ ਨੂੰ ਆਟਾ ਦਾਲ ਦੇ ਨਾਲ ਚਾਹ ਪੱਤੀ ਦੇਣ ਦਾ ਵੀ ਐਲਾਨ ਕਰ ਦਿੱਤਾ। ਪਰ ਸਰਕਾਰ ਬਣਨ ਤੋਂ 2 ਸਾਲ ਬਾਅਦ ਵੀ ਇਹ ਵਾਅਦੇ ਪੂਰੇ ਨਹੀਂ ਹੋਏ ਅਤੇ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਪਰ ਕੈਪਟਨ ਦੇ ਵਾਅਦੇ ਹੁਣ ਅਕਾਲੀ ਦਲ ਪੂਰੇ ਕਰਨ ਲੱਗ ਪਿਆ। ਇੱਥੇ ਬਿਕਰਮ ਮਜੀਠੀਆ ਦੀ ਅਗਵਾਈ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਆਪਣੇ ਹੀ ਘਰ ਪਟਿਆਲਾ 'ਚ ਕੈਪਟਨ ਦੇ ਹਮਸ਼ਕਲ ਨੇ ਨੌਜਵਾਨਾਂ ਨੂੰ ਡੰਮੀ ਸਮਾਰਟਫੋਨ ਵੰਡੇ ਨੇ। ਇੱਥੇ ਬਿਕਰਮ ਮਜੀਠੀਆ ਨੇ ਕੈਪਟਨ ਸਰਕਾਰ ਨੂੰ ਵੀ ਘੇਰਿਆ ਹੈ।
ਅੱਜ ਅਸੀਂ ਕੈਪਟਨ ਅਮਰਿੰਦਰ ਜੀ ਨੂੰ ਲਿਆ ਕੇ ਆ ਲਾਗੂ ਕੀਤਾ ਕਿ ਆ ਸੁੱਤੀ ਸਰਕਾਰ ਇਹ ਜਾਗੇ ਤੇ ਜਿਹੜੇ ਨੌਜਵਾਨਾਂ ਨਾਲ ਕੀਤੇ ਹੋਏ ਵਾਅਦੇ ਉਹਨਾਂ ਨੂੰ ਪੂਰਾ ਕਰੇ। ਇਹ ਵਾਅਦੇ ਪੂਰੇ ਕਰਨ ਲਈ ਕਾਸਟ ਕੀ ਇਨਵੋਲਵਡ ਹੈ, ਕਿਵੇਂ ਲੋਕਾਂ ਨਾਲ ਧੋਖਾ ਕਰਕੇ, ਫਰੇਬ ਕਰਕੇ 2017 'ਚ ਸਰਕਾਰ ਬਣਾਈ ਗਈ, ਸਿਰਫ ਇਸ ਮਨਸ਼ਾ ਨਾਲ ਬਣਾਈ ਗਈ ਕਿ ਇੱਕ ਵਾਰ ਸਰਕਾਰ Congress ਦੀ ਬਣ ਜੇ, ਮੁੜ ਕੇ ਕੋਈ ਲਾਗੂ ਕਰਨ ਦੀ ਕੋਈ ਚੀਜ਼ ਨਹੀਂ। ਮਗਰ ਜੇ 50 ਲੱਖ ਨੌਜਵਾਨਾਂ ਨੂੰ ਫੋਨ ਦੇਣਾ, 2 ਸਾਲ ਨਿਕਲ ਗਏ, 3 ਸਾਲ ਰਹਿ ਗਏ ਆ। 3 ਸਾਲਾਂ 'ਚ ਸਸਤੇ ਤੋਂ ਸਸਤਾ ਸਮਾਰਟਫੋਨ ਤੁਹਾਨੂੰ ਕੀ ਲੱਗਦਾ ਜੀ ਕਿੰਨੇ ਦਾ ਮਿਲਦਾ? 3500 ਦਾ। ਇਹ ਤੋਂ ਘੱਟ ਦਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਮਿਲੂਗਾ ਸਮਾਰਟਫੋਨ। ਮੈਂ ਮਾਰਕੀਟ ਤੋਂ ਪਤਾ ਕਰਕੇ ਆਇਆ। 50 ਲੱਖ ਇੰਟੂ 3500 ਮੀਨ 1750 ਕਰੋੜ ਰੁਪਈਆ ਕੱਲਾ ਮੋਬਾਈਲ ਫੋਨਾਂ ਲਈ ਚਾਹੀਦਾ, ਜਿਹੜੇ ਨੌਜਵਾਨਾਂ ਨਾਲ ਇਹਨਾਂ ਨੇ ਵਾਅਦੇ ਕੀਤੇ। ਜੇ ਉਹਦੇ 'ਚ ਜਿਵੇਂ ਇਹ ਕਹਿ ਰਹੇ ਸੀ ਕਿ ਉਹਦੇ 'ਚ ਡਾਟਾ ਪਾ ਕੇ ਦਵਾਂਗੇ, ਜੋ ਡਾਟੇ ਦਾ ਕਾਸਟ ਹੈ 150 ਰੁਪਈਆ ਪਰ ਮੰਥ ਹੈ, ਤੇ ਜੇ ਉਹਦਾ ਹਿਸਾਬ ਲਾਓ 50 ਲੱਖ ਫੋਨਾਂ ਦਾ, it works out to 900 crore. ਕੋਈ 2700 ਕਰੋੜ ਰੁਪਈਆ ਸਿਰਫ ਤੇ ਸਿਰਫ ਮੋਬਾਈਲ ਫੋਨ ਵੰਡਣ ਲਈ, ਦੇਣ ਲਈ ਨੌਜਵਾਨਾਂ ਨੂੰ ਚਾਹੀਦਾ। ਮਗਰ ਮੈਂ ਇਹ ਗੱਲ ਤਾਂ ਹਾਈਲਾਈਟ ਕਰ ਰਿਹਾ ਕਿਉਂਕਿ ਵੀਡੀਓਗ੍ਰਾਫਿਕ ਐਵੀਡੈਂਸ ਨਾਲ ਕਰ ਰਿਹਾ ਕਿ ਇਹ ਸਕੀਮ ਕੱਲੀ ਤੇ ਕੱਲੀ ਜਿਵੇਂ ਕਿਸਾਨਾਂ ਨੂੰ ਠੱਗਿਆ ਜਾ ਰਿਹਾ, ਧੋਖਾ ਕੀਤਾ ਜਾ ਰਿਹਾ, ਨੌਜਵਾਨਾਂ ਦੀ ਨੌਕਰੀ ਦੇ ਉੱਤੇ ਆ 2 ਸਾਲ ਬੀਤ ਗਏ ਆ। ਘਰ ਘਰ ਨੌਕਰੀ ਮਤਲਬ ਕਿ ਪੰਜਾਬ 'ਚ 50 ਲੱਖ ਘਰ ਹੈ ਤੇ ਤੁਸੀਂ ਆਪ ਹਿਸਾਬ ਲਾ ਲਓ, ਆ 36 ਮਹੀਨੇ ਰਹਿ ਗਏ, 24 ਨਿਕਲ ਗਏ, 36 ਮਹੀਨੇ 'ਚ 50 ਲੱਖ ਨੂੰ ਨੌਕਰੀ ਦੇਣ ਦਾ ਮਤਲਬ ਕਿ 1.25 ਲੱਖ ਤੋਂ ਵੀ ਵੱਧ ਨੂੰ ਨੌਕਰੀ ਜੇ ਦੇਣਗੇ ਹਰ ਮਹੀਨੇ ਤਾਂ ਕਿੱਥੇ ਉਹ ਟੀਚਾ ਪੂਰਾ ਹੋਊਗਾ। ਮੌਜੂਦਾ ਨੂੰ ਤਾਂ ਤਨਖਾਹਾਂ ਨਹੀਂ ਦੇ ਪਾ ਰਹੇ, ਤੇ ਨਵੇਂ ਨੂੰ ਕੀ ਨੌਕਰੀ ਦੇਣਗੇ? ਟੀਚਰ ਤੁਹਾਡੇ ਰੋਜ਼ ਆ ਕੇ ਇੱਥੇ ਕਿਵੇਂ ਰੌਲਾ ਪਾ ਕੇ ਜਾਂਦੇ। ਇਹਨਾਂ ਹਾਲਾਤਾਂ 'ਚ ਜੋ ਸਰਕਾਰ ਸੌਂ ਗਈ ਹੈ, ਜੇ ਸਰਕਾਰ ਨੇ ਨੌਜਵਾਨ ਪੀੜ੍ਹੀ ਨਾਲ, ਦਲਿਤ ਵਰਗ ਨਾਲ, ਬੈਕਵਰਡ ਨਾਲ, ਵਪਾਰੀ ਨਾਲ, ਇੰਡਸਟਰੀ ਨਾਲ, ਕਿਸਾਨ ਨਾਲ ਧੋਖਾ ਕੀਤਾ। ਮੌਜੂਦਾ Congress ਸਰਕਾਰ ਕੋਲ ਕੁਝ ਨਹੀਂ ਦਿਖਾਉਣ ਨੂੰ। ਜਿਸ ਮੰਤਰੀ ਸਾਹਿਬ ਦੇ ਬਾਰੇ ਤੁਸੀਂ ਜ਼ਿਕਰ ਕੀਤਾ, ਇਹਨਾਂ ਨੇ ਵਿਰਾਸਤੇ ਖਾਲਸਾ ਨੂੰ ਚਿੱਟਾ ਹਾਥੀ ਦੱਸਿਆ ਸੀ, ਔਨ ਰਿਕਾਰਡ ਹੈ, ਤੇ ਫਿਰ ਆਪ ਹੀ ਬਿਆਨ ਦਿੱਤਾ ਕਿ ਲਿਮਕਾ ਬੁੱਕ ਆਫ ਵਰਲਡ ਰਿਕਾਰਡ 'ਚ ਆ ਗਿਆ ਮੋਸਟ ਵਿਜ਼ਿਟਡ ਪਲੇਸ। ਆਪ ਤਾਂ ਡੱਕਾ ਨਹੀਂ ਤੋੜਿਆ। ਫਿਰ ਜੰਗੇ ਆਜ਼ਾਦੀ ਵਾਸਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਪਬਲਿਕ ਮਨੀ ਦਾ ਵੇਸਟਫੁਲ ਐਕਸਪੈਂਡੀਚਰ ਹੈ। ਜੇ ਵੇਸਟਫੁਲ ਐਕਸਪੈਂਡੀਚਰ ਸੀਗਾ, ਫਿਰ ਤੁਸੀਂ ਕਿਉਂ ਆਪਦੀ ਕਿਸ਼ਤ ਜਾਰੀ ਕੀਤੀ ਤੇ ਹੁਣ ਕਹਿੰਦੇ ਕਿ ਉਹੋ ਜਿਹਾ ਮਾਰਵਲ ਹੀ ਨਹੀਂ ਬਣਿਆ? ਸੇਮ ਵੇ BRTS ਨੂੰ ਫੇਲ ਪ੍ਰੋਜੈਕਟ ਦੱਸਿਆ ਸੀ, ਇੱਕ ਵੀ BRTS 'ਚ ਨਵੀਂ ਬੱਸ ਨਹੀਂ ਐਡ ਕੀਤੀ। ਉਹੀ ਬੱਸਾਂ ਜਿਹੜੀਆਂ ਅਸੀਂ ਲਈਆਂ ਸੀ, ਉਹੀ ਬੱਸਾਂ ਦੁਬਾਰ ਤੋਂ ਪਹਿਲਾਂ 2 ਸਾਲ ਤੁਸੀਂ ਰੋਕ ਕੇ ਰੱਖਿਆ, ਪ੍ਰੋਜੈਕਟ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਤੇ ਅਸੀਂ ਚਲਾਇਆ ਸੀ, ਉਹਦੇ 'ਚ ਇੰਪਰੂਵਮੈਂਟ will always happen, ਮਗਰ ਕੁਝ ਨਵਾਂ ਨਹੀਂ ਕੀਤਾ। ਉਹੀ BRTS ਨੂੰ ਜਿਹਨੂੰ ਫੇਲ ਪ੍ਰੋਜੈਕਟ ਦੱਸਦੇ ਸਨ, ਹੁਣ ਆਪ ਲਾਗੂ ਕਰਤਾ। ਜਸਟ ਸ਼ੋਜ਼ ਕਿ ਮੌਜੂਦਾ ਸਰਕਾਰ ਕੋਲ ਕੁਝ ਹੈ ਨਹੀਂ, ਇਕੱਲੀ ਪੁਰਾਣੇ Shiromani Akali Dal BJP ਪ੍ਰੋਜੈਕਟਾਂ ਨੂੰ ਸੁਰਖੀ ਬਿੰਦੀ ਲਾ ਕੇ ਆਪ ਦਾ ਵਿੱਚ ਪੰਜਾ ਠੋਕ ਕੇ, ਜਿਵੇਂ ਘਰ ਘਰ ਨੌਕਰੀ ਦਾ ਕੰਮ ਹੈ ਨਾ ਜੀ, ਪਲੇਸਮੈਂਟ ਕਾਲਜ ਕਰਦੇ ਆ ਤੇ ਭਾਵੇਂ ਡਰਾਈਵਰ ਤੁਸੀਂ ਰੱਖ ਲਓ, ਨਾਲ ਬਿੱਲਾ ਪੰਜੇ ਦਾ ਲਾਉਣਾ ਪੈਣਾ ਕਿ ਆ ਹੋਈ ਮਿਹਰਬਾਨੀ ਤਾਂ ਕਾਂਗਰਸੀਆਂ ਦੀ ਹੋਈ ਹੈ। ਇਸ ਲਈ ਇਹ ਹਾਲਾਤ ਲੋਕਾਂ ਦੇ ਸਾਹਮਣੇ ਆ ਰਹੇ ਆ, ਲੋਕੀ ਸਮਝ ਰਹੇ ਆ ਕਿ ਮੌਜੂਦਾ Congress has failed in doing any kind of development ਜਾਂ ਕੋਈ ਵੀ ਆਪ ਦਾ ਪ੍ਰੋਜੈਕਟ ਅੱਜ ਤੱਕ ਨਹੀਂ ਲਿਆ ਸਕੇ।
ਮਜੀਠੀਆ ਸਾਹਿਬ, ਜਿਸ ਤਰ੍ਹਾਂ ਤੁਸੀਂ ਪੰਜਾਬ ਸਰਕਾਰ ਨੂੰ ਜਗਾਉਣ ਚੱਲੇ ਹੋ, ਵਾਅਦੇ ਤਾਂ ਮੋਦੀ ਸਾਹਿਬ ਨੇ ਵੀ 15-15 ਲੱਖ ਦੇ ਖਾਤਿਆਂ 'ਚ ਕੀਤੇ ਸੀ, ਤੁਸੀਂ ਭਾਈਵਾਲ ਹੋ, ਉਹਨਾਂ ਨੂੰ ਵੀ ਜਗਾਓਗੇ?
ਉਹ ਤਾਂ ਜਗਾ ਜਿਹਨੇ ਜਗਾਉਣਾ ਉਹਨਾਂ ਨੂੰ ਪੁੱਛੋ। ਅਸੀਂ ਤਾਂ ਸੂਬੇ 'ਚ ਬੈਠੇ ਆ ਜੀ, ਸੂਬੇ ਦੇ MLA ਆ, ਜਿਹੜੇ ਕਪਤਾਨ ਸਾਹਿਬ ਸੁੱਤੇ ਪਏ ਆ ਉਹਨਾਂ ਨੂੰ ਤਾਂ ਜ਼ਰੂਰ ਜਗਾਵਾਂਗੇ ਜੀ।
ਉੱਥੇ ਵੀ ਨਾਲ ਭਾਈਵਾਲ ਹੋਣਾ ਜਿਹੜਾ 15 ਲੱਖ ਪਰ ਖਾਤੇ 'ਚ ਕਿਹਾ ਸੀਗਾ ਮੋਦੀ ਸਾਹਿਬ ਨੇ ਚੋਣਾਂ ਤੋਂ ਪਹਿਲਾਂ।
ਕਿਹੜੇ ਵਾਅਦੇ, ਕਿਹੜੇ ਵਾਅਦੇ? ਇਸ ਤਰ੍ਹਾਂ ਜੀ ਕਿ ਜੋ ਪਰਫਾਰਮੈਂਸ ਮੋਦੀ ਸਾਹਿਬ ਦੀ ਰਹੀ ਆ ਇਸ ਦੇਸ਼ ਦੇ ਉੱਤੇ 70-72 ਸਾਲ ਦੀ ਆਜ਼ਾਦੀ ਤੇ 60 ਸਾਲ ਲਗਭਗ ਕੈਲਕੂਲੇਟ ਕਰ ਲਓ, 60 ਇਅਰਸ ਰੂਲ ਆਫ Congress ਪਾਰਟੀ ਰਿਹਾ। ਗਾਂਧੀ ਪਰਿਵਾਰ ਦਾ ਹੀ 45 ਤੋਂ 50 ਸਾਲ ਇੱਕ ਗਾਂਧੀ ਪਰਿਵਾਰ ਦਾ ਹੀ ਰਾਜ ਰਿਹਾ। ਪਹਿਲਾਂ ਜਵਾਹਰ ਲਾਲ ਨਹਿਰੂ, ਫਿਰ ਇੰਦਰਾ ਗਾਂਧੀ, 19-20 ਸਾਲ ਜਵਾਹਰ ਲਾਲ ਨਹਿਰੂ ਦੇ, 15 ਸਾਲ ਇੰਦਰਾ ਗਾਂਧੀ ਦੇ, ਫਿਰ ਰਾਜੀਵ ਗਾਂਧੀ ਦੇ ਤੇ 10 ਸਾਲ ਸੋਨੀਆ ਗਾਂਧੀ ਦੇ। ਜੋ ਅੱਜ ਦੇਸ਼ ਦੇ ਹਾਲਾਤ ਬਣੇ ਆ, ਭਾਵੇਂ ਉਹ ਕਿਸਾਨੀ ਦੇ ਬਣੇ ਆ, ਭਾਵੇਂ ਉਹ ਵਪਾਰੀ ਦੇ ਬਣੇ ਆ, ਭਾਵੇਂ ਉਹ ਹਰ ਕਿਸੇ ਕਿੱਤੇ ਨੂੰ ਛੇੜ ਕੇ ਵੇਖ ਲਓ, ਉਹਦੇ ਲਈ ਵੱਡੇ ਪੱਧਰ ਤੇ ਜ਼ਿੰਮੇਵਾਰ ਸੀ ਜਿਹਨੇ ਲੰਮਾ ਸਮਾਂ ਦੇਸ਼ ਤੇ ਰਾਜ ਕੀਤਾ। ਉਸ ਹਾਲਾਤ ਨੂੰ ਬਦਲਣ ਵਾਸਤੇ ਮੋਦੀ ਸਾਹਿਬ ਨੇ ਕਈ ਪਹਿਲ ਕਦਮੀ ਕੀਤੀ ਹੈ, ਤਦੇ Congress ਪਾਰਟੀ ਨੂੰ ਅੱਜ ਜੋ ਉਹਨਾਂ ਦੇ ਹਾਲਾਤ ਬਣੇ ਤੁਹਾਡੇ ਸਾਹਮਣੇ ਆਪ ਹੀ ਉਹਨਾਂ ਨੇ ਵੇਖ ਲਿਆ ਕਿ ਸਾਡਾ ਪੱਪੂ ਵੀ ਫੇਲ ਹੈ ਤੇ ਉਹ ਉਹਨਾਂ ਦੇ ਸਿਸਟਰ ਨੂੰ ਲਿਆ। ਤਾਂ ਚਲੋ Congress ਦਾ ਅੰਦਰੂਨੀ ਮਾਮਲਾ, ਮਗਰ ਸਿੱਧੂ ਸਾਹਿਬ ਵੀ ਉਹਨੂੰ ਪੱਪੂ ਕਹਿੰਦੇ ਸੀ ਤੇ ਹੁਣ ਉਹ ਉਹਨਾਂ ਨੂੰ ਲਿਆ, ਇਸ ਲਈ ਉਹ ਆਪ ਹੀ ਫੇਲ ਨੇ ਤੇ ਉਹਨਾਂ ਨੂੰ ਕੀ ਉਹਨਾਂ ਬਾਰੇ ਦੱਸਾਂਗੇ।
ਸਰ, ਤੁਸੀਂ ਕੀ ਕਰਨਾ ਚਾਹੁੰਦੇ ਹੋ ਕਿ ਪੰਜਾਬ ਦੇ ਕਿਸਾਨ, ਤੁਸੀਂ ਕਹਿ ਰਹੇ ਹੋ ਉਹ ਸੁਸਾਈਡ ਕਰ ਰਹੇ ਨੇ, ਤੁਹਾਡੇ ਟਾਈਮ ਹੀ ਹੋਈਆਂ ਨੇ, ਅੱਗੇ ਫਿਰ ਤੁਸੀਂ ਤੁਹਾਡੇ ਕੋਲ ਕੀ ਪਲਾਨ ਹੈ? ਕਿਉਂਕਿ ਚੋਣ ਮੈਨੀਫੈਸਟੋ ਦੇ ਵਿੱਚ ਬਹੁਤ ਕੁਝ ਪਿੱਛੇ ਵੀ ਰਹਿ ਗਿਆ। ਸਾਰੇ ਕੋਈ ਕਾਨੂੰਨੀ ਤਾਂ ਉਸ ਤਰੀਕੇ ਦਾ ਹੈ ਨਹੀਂ ਕਿ ਜੇ ਤੁਸੀਂ ਵਾਅਦੇ ਕੀਤੇ ਨੇ ਤੇ ਉਹ ਸਾਰੇ ਪੂਰੇ ਕਰਨੇ।
ਦੇਖੋ, ਇਸ ਤਰ੍ਹਾਂ ਹੈ, ਬਹੁਤ ਤੁਹਾਡਾ ਸਵਾਲ ਬੜਾ ਵਧੀਆ ਹੈ ਤੇ ਮੈਂ ਚਾਹੂੰਗਾ ਇਹਨੂੰ ਚੰਗੀ ਤਰ੍ਹਾਂ ਹੁਣ ਤੁਸੀਂ ਇਹਦਾ ਸਾਰੇ ਪੱਖ ਵਿਚਾਰ ਲਓ। ਬਾਦਲ ਸਾਹਿਬ ਨੇ ਚੋਣ ਮੈਨੀਫੈਸਟੋ 'ਚ ਕਿਸਾਨਾਂ ਨੂੰ ਜਿਹੜੀ ਸਭ ਤੋਂ ਵੱਡਾ ਵਾਅਦਾ ਕੀਤਾ ਸੀ, ਉਹ ਕੀਤਾ ਸੀ ਮੁਫਤ ਬਿਜਲੀ ਦਾ। ਐਂਡ ਤੁਸੀਂ ਉਹ ਦੇਖ ਸਕਦੇ ਹੋ ਕਿ ਬਾਦਲ ਸਾਹਿਬ ਨੇ ਉਸ ਨੂੰ ਲਾਗੂ ਰੱਖਿਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨੇ ਉਸ ਵਾਅਦੇ ਨੂੰ ਬਦਲਿਆ। ਬਾਦਲ ਸਾਹਿਬ ਸਾਲਾਨਾ 6000 ਕਰੋੜ ਰੁਪਈਆ ਬੰਬੀਆਂ ਦੇ ਬਿੱਲਾਂ ਦਾ ਉਤਾਰਦੇ ਸਨ। ਆਪਦੇ ਲੰਮੇ ਸਮੇਂ 'ਚ ਕੋਈ 60-70 ਹਜ਼ਾਰ ਕਰੋੜ ਰੁਪਈਆ ਬਾਦਲ ਸਾਹਿਬ ਦੇ ਖਜ਼ਾਨੇ 'ਚੋਂ ਬਾਦਲ ਸਾਹਿਬ ਨੇ ਕਿਸਾਨਾਂ ਦੇ ਬੰਬੀਆਂ ਦੇ ਬਿੱਲ ਜਿਹੜੇ ਮਾਫ ਸੀ ਉਹ ਦੇਣ ਦਾ ਕੰਮ ਕੀਤਾ। ਇਹ ਵਾਅਦਾ ਸੀ Shiromani Akali Dal. ਆਟਾ ਦਾਲ Shiromani Akali Dal ਦਾ ਵਾਅਦਾ ਸੀ, ਪੂਰਾ ਕੀਤਾ। ਅੱਜ ਆਪਾਂ 2019 'ਚ ਬੈਠੇ ਆ, 2017 'ਚ Congress ਦੀ ਸਰਕਾਰ ਬਣੀ ਹੈ। ਇਹ ਕਹਿ ਕੇ ਬਣੀ ਸੀ, ਮੈਂ ਉਹ ਵੀਡੀਓ ਵੀ ਚਲਾ ਸਕਦਾ, ਅੱਜ ਮੈਂ ਇਕੱਲਾ ਮੋਬਾਈਲ ਫੋਨਾਂ ਦਾ ਚਲਾਇਆ, ਮੈਂ ਉਹ ਵੀ ਚਲਾ ਸਕਦਾ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸਮਰਾਲੇ ਦੇ ਪ੍ਰੋਗਰਾਮ 'ਚ ਇਹ ਗੱਲ ਕਹੀ ਸੀ ਕਿ 90,000 ਕਰੋੜ ਦਾ ਕਰਜ਼ਾ ਸਾਰੇ ਆੜ੍ਹਤੀਆਂ ਦਾ, ਪ੍ਰਾਈਵੇਟ ਬੈਂਕਾਂ ਦਾ, ਕੋਆਪਰੇਟਿਵ ਬੈਂਕਾਂ ਦਾ, ਲੀਕ ਮਾਰ ਦਿਓ, ਇਹ ਸਾਰਾ ਮਾਫ ਹੋ ਜੂ। ਤੇ ਤੁਹਾਨੂੰ ਪਤਾ ਜੀ, ਜਿਸ ਕਿਸਾਨ ਨਾਲ ਇਹ ਸ਼ੁਰੂ ਕੀਤੀ ਸੀ ਸਕੀਮ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਬੁੱਧ ਸਿੰਘ ਕਿਸਾਨ ਕੋਟਲੀ ਸੂਰਤ ਮੱਲੀਆਂ ਦਾ, ਉਹਦਾ ਅੱਜ ਤੱਕ ਕਰਜ਼ਾ ਮਾਫ ਨਹੀਂ ਹੋਇਆ। ਉਹਦਾ ਜੇ ਕਰਜ਼ਾ ਸਰਕਾਰ ਨੇ ਤਾਂ ਕੀ ਮਾਫ ਕੀਤਾ, ਕਿ ਐਨਜੀਓ ਨੇ ਜਾ ਕੇ 2 ਲੱਖ ਉਹਨੂੰ ਦੇਣ ਦਾ ਕੰਮ ਕੀਤਾ। ਕਿਉਂ? ਕਿਉਂਕਿ ਉਹ ਡਿਫਾਲਟਰ ਵੀ ਹੋ ਗਿਆ ਸੀ ਤੇ ਉਹਦਾ ਕਰਜ਼ੇ ਵੱਧ ਵੀ ਗਿਆ ਸੀ। ਅਸੀਂ ਕੁਰਕੀ ਦਾ ਸਵਾਲ ਪਾਇਆ, ਕੈਪਟਨ ਅਮਰਿੰਦਰ ਸਿੰਘ ਜੀ ਨੇ ਫਲੋਰ ਤੇ ਆਖਿਆ ਕਿ ਕੁਰਕੀ ਖਤਮ ਹੋ ਜੂਗੀ। ਅੱਜ ਚੰਦੂ ਮਾਜਰਾ ਸੀ ਜੀ ਦਾ ਸਵਾਲ ਸੀ, ਉਹਦੇ 'ਚ ਆਪ ਮੰਨੇ ਕਿ ਹਾਂ ਕੁਰਕੀ ਖਤਮ ਹੋ ਜੂਗੀ, ਤੇ ਰੋਜ਼ ਧਰਨੇ ਲੱਗ ਰਹੇ ਆ ਵੱਖ-ਵੱਖ ਬੈਂਕਾਂ 'ਚ ਕਿ ਕੁਰਕੀ ਖਤਮ ਨਹੀਂ ਹੋਈ। ਮੇਰਾ ਕਹਿਣ ਦਾ ਭਾਵ ਹੈ ਕਿ ਸੁੱਤੀ ਸਰਕਾਰ ਨੇ ਜਗਾਉਣਾ ਤੇ ਜਿਹੜੇ ਝੂਠੇ ਵਾਅਦੇ Congress ਸਰਕਾਰ ਨੇ 2017 'ਚ ਲੋਕਾਂ ਨੂੰ ਕੀਤੇ ਸੀ, ਜਿਹਦੇ ਕਰਕੇ ਉਹਨਾਂ ਦੀ ਸਰਕਾਰ ਬਣੀ ਸੀ, ਉਹਨੂੰ ਉਜਾਗਰ ਕਰਨਾ, ਲੋਕਾਂ ਦੇ ਘਰ ਘਰ ਤੱਕ ਲੈ ਕੇ ਜਾਣਾ, ਉਹ ਅਸੀਂ ਕੰਮ ਕਰਾਂਗੇ।
ਸਰ, ਤੁਹਾਡੀ ਉਹ ਜਾਇਜ਼ ਹੈ, ਪਰ ਉਹਦੇ ਵਿੱਚ
ਮਜੀਠੀਆ ਸਾਹਿਬ, ਤੁਸੀਂ ਇੱਕ ਗੱਲ ਕੀਤੀ ਹੈ
ਦੁੱਗਣੇ ਰੇਟ
ਅੱਗੇ ਕੀ ਕਰ ਰਹੇ ਹੋ ਸਰ?
ਕਿ 70 ਤੋਂ 80 ਹਜ਼ਾਰ ਕਰੋੜ ਰੁਪਏ ਦਾ ਜਿਹੜਾ ਅਸੀਂ ਉਹਨਾਂ ਦਾ ਬਿੱਲ ਜਿਹੜੇ ਦਿੱਤੇ ਹੈਗੇ ਨੇ Congress ਅਕਾਲੀ ਦਲ ਨੇ, ਪਰ ਦੇਖਣ 'ਚ ਇਹ ਆਇਆ ਹੋਇਆ ਟੋਟਲ ਜਿਹੜਾ ਕਰਜ਼ਾ ਹੈਗਾ ਉਹ 70 ਤੋਂ 80 ਜਾਂ 80 ਤੋਂ 90 ਹਜ਼ਾਰ ਕਰੋੜ ਰੁਪਏ ਦਾ ਸੀਗਾ।
'ਤੇ ਕਿਸਾਨਾਂ ਨੂੰ ਲੋਨ ਭਰਨਾ ਪੈ ਰਿਹਾ ਸੁਸਾਇਟੀਆਂ ਦਾ। 2500 ਕਰੋੜ ਬਿਜਲੀ।
ਤਾਂ ਕੀ ਉਹ ਬਿੱਲ ਮਾਫ ਕਰਨ ਦੀ ਬਜਾਏ ਇਹਨਾਂ ਦਾ ਕਿਸਾਨਾਂ ਦਾ ਕਰਜ਼ਾ ਨਹੀਂ ਮਾਫ ਕੀਤਾ ਜਾ ਸਕਦਾ ਸੀਗਾ?
ਉਸ ਵਕਤ ਜੀ 1997 ਚ ਜੋ ਸਾਡੇ ਚੋਣ ਮੈਨੀਫੈਸਟੋ ਦਾ ਵਾਅਦਾ ਸੀ, ਲੋਕਾਂ ਨਾਲ ਜਿਸ ਤੇ ਉਹਨਾਂ ਨੇ Shiromani Akali Dal ਬੀਜੇਪੀ ਦੀ ਸਰਕਾਰ ਬਣਾਈ ਸੀ, ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀ, ਉਸ ਵੇਲੇ ਅਸੀਂ ਉਹ ਮਾਫ ਕਰਨ ਨੂੰ, ਬੰਬੀਆਂ ਦੇ ਬਿੱਲ ਮਾਫ ਕਰਨ ਦੀ ਗੱਲ ਕੀਤੀ ਸੀ। ਉਸ ਵਾਅਦੇ ਤੇ ਅਸੀਂ ਪੂਰਾ ਰਹੇ ਹਾਂ। ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਬਾਦਲ ਸਾਹਿਬ ਨੇ ਜਿਹੜਾ ਜਿਹੜਾ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕੀਤਾ। ਮੈਨੂੰ ਯਾਦ ਹੈ ਜਦੋਂ ਅਸੀਂ ਸ਼ਗਨ ਸਕੀਮ ਦੇਣਾ ਸ਼ੁਰੂ ਕਰਦੇ ਸੀ, ਇਹੀ Congress ਕਹਿੰਦੀ ਸੀ ਕਿ ਇਹ ਤੇ ਮਾਮੇ ਨਾਨੇ ਦੀ ਸਰਕਾਰ ਹੈ, ਇਹਨਾਂ ਨੇ ਕਿੱਥੋਂ ਦੇਣੇ। ਮਗਰ ਜਦ ਦੇਣੇ ਸ਼ੁਰੂ ਕਰਤੇ, ਫਿਰ ਜਦ ਆਟੇ ਮੇਰੀ ਮੇਰੀ ਜਾਂ ਤਾਂ ਮੈਨੂੰ ਭਾਜੀ ਸਵਾਲ ਕਰ ਲਓ, ਫਿਰ ਮੇਰੀ ਬੇਨਤੀ ਵੀ 2 ਮਿੰਟ ਸੁਣ ਲਿਓ ਜੀ।
ਪਰ ਜਿਹੜਾ ਕਰਜ਼ਾ ਮਾਫੀ ਹੈ ਸਰ, ਉਹ ਗੁੱਡ ਗਵਰਨੈਂਸ ਦੇ ਵਿੱਚ ਆਉਂਦਾ ਸੀਗਾ, ਉਹ ਵੀ ਗੁੱਡ ਗਵਰਨੈਂਸ ਦੇ ਵਿੱਚ ਆਉਂਦੀ। ਹਾਂਜੀ ਹਾਂਜੀ ਜੀ।
ਫਿਰ ਆਟੇ ਦਾਲ ਦਾ ਵਾਅਦਾ ਕੀਤਾ 2007 'ਚ, ਇੱਕ ਨਵੀਂ ਸਕੀਮ ਸੀ। ਕਾਂਗਰਸੀ ਕਹਿੰਦੇ ਸੀ ਕਿ ਇਹ ਕਦੇ ਲਾਗੂ ਨਹੀਂ ਹੋ ਸਕਦਾ।